ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਪ੍ਰਿਤਪਾਲ ਸਿੰਘ ਤੇ AKAAL NEWS ਤੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਜਿਸ ਤਰ੍ਹਾਂ ਆਪਾਂ ਨੂੰ ਪਤਾ ਹੀ ਹੈ ਕਿ ਗੋਨਿਆਣਾ ਮੰਡੀ ਦੇ ਵਿੱਚ ਨਰਿੰਦਰਦੀਪ ਸਿੰਘ ਨੰਨੂ ਦਾ ਜੋ ਪਰਿਵਾਰ ਨੇ ਦੱਸਿਆ ਸੀ ਕਿ ਉਸ ਦੀ ਪੁਲਿਸ ਹਿਰਾਸਤ ਦੇ ਵਿੱਚ ਮੌਤ ਹੋ ਜਾਂਦੀ ਹੈ, ਤਾਂ ਉਹਨਾਂ ਨੂੰ ਕਿਸ ਤਰ੍ਹਾਂ ਪਤਾ ਲੱਗਦਾ ਕਿ ਪੁਲਿਸ ਹਿਰਾਸਤ ਦੇ ਵਿੱਚ ਮੌਤ ਹੁੰਦੀ ਹੈ? ਜਦੋਂ ਉਸ ਦਾ ਹੀ, ਨੰਨੂ ਦਾ ਇੱਕ ਦੋਸਤ ਇੱਕ ਵੀਡੀਓ ਪਾ ਦਿੰਦਾ ਹੈ, ਕਿਉਂਕਿ ਪਰਿਵਾਰ ਵਾਲਿਆਂ ਨੂੰ ਦੱਸਿਆ ਗਿਆ ਸੀ ਕਿ ਨੰਨੂ ਦਾ ਐਕਸੀਡੈਂਟ ਹੋ ਜਾਂਦਾ ਹੈ ਤੇ ਐਕਸੀਡੈਂਟ ਦੇ ਵਿੱਚ ਮੌਤ ਹੋਈ ਹੈ, ਤਾਂ ਪਰਿਵਾਰ ਰੱਬ ਦਾ ਭਾਣਾ ਮੰਨ ਕੇ ਚੁੱਪ ਕਰਕੇ ਬੈਠ ਗਿਆ। ਪਰ ਜਦੋਂ ਇੱਕ ਉਸਦੇ ਦੋਸਤ ਵੱਲੋਂ ਵੀਡੀਓ ਪਾਈ ਜਾਂਦੀ ਹੈ ਕਿ CIA 2 ਨੇ ਸਾਡੇ ਨਾਲ ਧੱਕਾ ਕੀਤਾ ਹੈ, ਸਾਨੂੰ ਟੌਰਚਰ ਕੀਤਾ ਹੈ, ਤਾਂ ਉਸ ਤੋਂ ਬਾਅਦ ਉਸ ਦੀ ਮੌਤ ਹੋਈ ਹੈ, ਤਾਂ ਪਰਿਵਾਰ ਦੇ ਵਿੱਚ ਇੱਕ ਮੈਂ ਕਹਿ ਸਕਦਾ ਕਿ ਖਲਬਲੀ ਮਚ ਜਾਂਦੀ ਹੈ ਔਰ ਪਰਿਵਾਰ ਨਿਰਾਸ਼ਾ ਦੇ ਵਿੱਚ ਚਲਾ ਜਾਂਦਾ ਹੈ ਔਰ ਪਰਿਵਾਰ ਆਪਦੇ ਇਨਸਾਫ ਦੀ ਗੁਹਾਰ ਲਗਾਉਂਦਾ ਹੈ ਉਸ ਦਿਨ ਤੋਂ ਹੀ। ਉਸ ਦਿਨ ਤੋਂ ਲੈ ਕੇ ਅੱਜ ਤੱਕ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਹੈ, ਕਿਉਂਕਿ ਜਦੋਂ ਇੱਕ ਪਤਨੀ ਦਾ ਪਤੀ ਚਲਾ ਜਾਂਦਾ ਹੈ, ਉਸ ਨੂੰ ਹੀ ਪਤਾ ਉਸ ਤੇ ਕੀ ਬੀਤਦੀ ਹੈ ਤੇ ਉਸ ਦਾ ਜਿਹੜਾ ਜੀਵਨ ਹੈ ਕਿਵੇਂ ਗੁਜ਼ਰਨਾ ਹੈ। ਇੱਕ ਛੋਟਾ ਬੱਚਾ 3-4 ਸਾਲ ਦਾ, ਜਦੋਂ ਉਸਦੇ ਸਿਰ ਤੋਂ ਪਿਓ ਦਾ ਸਾਇਆ ਉੱਠ ਜਾਂਦਾ ਹੈ ਤਾਂ ਉਹਨੂੰ ਪਤਾ ਹੈ ਕਿ ਉਸ ਦਾ ਜੀਵਨ ਕਿਵੇਂ ਚੱਲ ਰਿਹਾ ਹੈ ਔਰ ਕਿਵੇਂ ਬਤੀਤ ਹੋ ਰਿਹਾ ਹੈ। ਔਰ ਬਜ਼ੁਰਗ ਮਾਤਾ ਪਿਤਾ ਦਾ ਕੀ ਹਾਲ ਹੁੰਦਾ ਹੋਏਗਾ ਜਦੋਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਸਾਡੇ ਬੱਚੇ ਨੇ ਹੁਣ ਕਦੇ ਵਾਪਸ ਨਹੀਂ ਆਉਣਾ, ਔਰ ਉਸ ਪਰਿਵਾਰ ਦਾ ਕੀ ਹਾਲ ਹੋ ਰਿਹਾ ਹੈ। ਉਹ ਪਰਿਵਾਰ ਉਸ ਦਿਨ ਤੋਂ ਲੈ ਕੇ ਅੱਜ ਤੱਕ ਇਨਸਾਫ ਦੀ ਗੁਹਾਰ ਲਾ ਰਿਹਾ ਹੈ। ਪੰਜਾਬ ਸਰਕਾਰ ਅੱਗੇ ਕਈ ਤਰ੍ਹਾਂ ਦੇ ਰੋਸ ਮੁਜ਼ਾਹਰੇ ਕੀਤੇ ਜਾ ਰਹੇ ਹਨ ਔਰ ਕੀਤੇ ਵੀ ਗਏ ਹਨ ਔਰ ਇੱਕ ਐਕਸ਼ਨ ਕਮੇਟੀ ਵੀ ਬਣਾਈ ਗਈ ਹੈ, ਪਰ ਹਾਲੇ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਤਾਂ ਅੱਜ ਉਹਨਾਂ ਦੀ ਪਤਨੀ ਮੇਰੇ ਸਟੂਡੀਓ ਵਿੱਚ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਅਗਲੀ ਰਣਨੀਤੀ ਕੀ ਹੈ, ਕਿਉਂਕਿ ਕਈ ਤਰ੍ਹਾਂ ਦੀਆਂ ਅਫਵਾਹਾਂ, ਰਿਊਮਰਸ ਫੈਲ ਰਹੇ ਸੀ। ਉਹ ਸਾਰੀਆਂ ਗੱਲਾਂ ਬਾਤਾਂ ਦਾ ਆਪਾਂ ਉਹਨਾਂ ਨਾਲ ਜ਼ਿਕਰ ਕਰਦੇ ਹਾਂ ਤੇ ਉਹਨਾਂ ਤੋਂ ਪੁੱਛਦੇ ਹਾਂ ਕਿ ਅਗਲੀ ਰਣਨੀਤੀ ਇਨਸਾਫ ਦੇ ਲਈ ਉਹ ਕੀ ਅਪਣਾ ਰਹੇ ਹਨ।
ਸਾਰਿਆਂ ਨੂੰ ਮੇਰਾ ਸਤਿ ਸ਼੍ਰੀ ਅਕਾਲ। ਮੈਂ ਆਹੀ ਦੱਸਣਾ ਚਾਹੁੰਦੀ ਹਾਂ ਸਭ ਨੂੰ ਕਿ ਅੱਜ ਕਰੀਬਨ ਸਵਾ ਮਹੀਨੇ ਤੋਂ ਉੱਤੇ ਹੋ ਗਿਆ। 23 ਤਰੀਕ, 23 ਮਈ ਨੂੰ ਮੇਰੇ ਹਸਬੈਂਡ ਐਕਸਪਾਇਰ ਹੋਏ ਸੀਗੇ and it was a custodial death, ਜਿਵੇਂ ਤੁਸੀਂ ਕਿਹਾ। ਐਂਡ ਉਸ ਦਿਨ ਤੋਂ ਮੈਂ ਲੜ ਹੀ ਰਹੀ ਹਾਂ ਸਿਰਫ। ਜੇ ਆਪਾਂ ਗੱਲ ਕਰੀਏ ਕਿ ਕੁਝ ਹੋਇਆ ਜਾਂ ਕੋਈ ਕਾਰਵਾਈ, ਨਹੀਂ ਜੀ, ਬਿਲਕੁਲ ਕੋਈ ਕਾਰਵਾਈ ਨਹੀਂ, ਕੋਈ ਐਕਸ਼ਨ ਨਹੀਂ, ਕੋਈ ਸੁਣਵਾਈ ਨਹੀਂ। ਸਭ ਕੁਝ ਕਰਕੇ ਦੇਖ ਲਿਆ, ਚਿੱਠੀਆਂ ਪਾ ਕੇ ਦੇਖ ਲਈਆਂ, ਅਰਜ਼ੀਆਂ ਪਾ ਕੇ ਦੇਖ ਲਈਆਂ, ਧਰਨੇ ਲਾ ਕੇ ਦੇਖ ਲਏ, ਹਰ ਉਹ ਚੀਜ਼ ਜੋ ਇੱਕ ਆਮ ਇਨਸਾਨ ਕਰ ਸਕਦਾ, ਸਭ ਕੁਝ ਕਰਕੇ ਦੇਖ ਲਿਆ, ਬਟ ਕੁਛ ਨਹੀਂ ਹੋ ਰਿਹਾ, ਕੁਛ ਨਹੀਂ ਹੋ ਰਿਹਾ, ਕੋਈ ਸੁਣਵਾਈ ਨਹੀਂ।
ਤਾਂ ਜੇ ਮੈਂ ਗੱਲ ਕਰਾਂ ਤਾਂ ਐਸਐਸਪੀ ਦਫ਼ਤਰ ਦੇ ਅੱਗੇ ਵੀ ਤੁਹਾਡਾ ਧਰਨਾ ਮੁਜ਼ਾਹਰਾ ਕੀਤਾ ਗਿਆ ਸੀ, ਤਾਂ ਉਦੋਂ ਕੋਈ ਗੱਲਬਾਤ ਹੋਈ ਸੀ ਡੀਸੀ ਸਾਹਿਬ ਨਾਲ ਜਾਂ ਐਸਐਸਪੀ ਨਾਲ ਜਾਂ ਕਿਸੇ ਪ੍ਰਸ਼ਾਸਨਿਕ ਉੱਚ ਅਧਿਕਾਰੀ ਨਾਲ, ਮੈਮ?
ਹਾਂਜੀ, ਉਦੋਂ ਡੀਸੀ ਸਾਹਿਬ ਨਾਲ ਗੱਲ ਹੋਈ ਸੀ ਸੇਮ ਡੇ ਐਂਡ ਉਹਨਾਂ ਨੇ ਪੁੱਛਿਆ ਸੀ ਤੁਸੀਂ ਕੀ ਡਿਮਾਂਡ ਕਰਦੇ ਹੋ, ਤਾਂ ਸੋ ਅਸੀਂ ਕਿਹਾ ਸੀ ਸਾਨੂੰ ਜੁਡੀਸ਼ੀਅਲ ਇਨਕੁਆਇਰੀ ਚਾਹੀਦੀ ਹੈ। ਜੁਡੀਸ਼ੀਅਲ ਇਨਕੁਆਇਰੀ ਤਾਂ ਕਿ ਨਿਰਪੱਖ ਹੋਵੇ। ਤੇ ਅਸੀਂ ਉਸ ਚੀਜ਼ ਦੀ ਡਿਮਾਂਡ ਕੀਤੀ ਸੀਗੀ। ਤੇ ਨਾਲ ਹੀ ਅਰੈਸਟ, ਕਿ ਐਜ਼ ਸੂਨ ਐਜ਼ ਪੋਸੀਬਲ ਜਿਹੜੇ ਵੀ ਗੁਨੇਗਾਰ ਹੈ ਉਹਨਾਂ ਨੂੰ ਜਲਦ ਤੋਂ ਜਲਦ ਅਰੈਸਟ ਕੀਤਾ ਜਾਵੇ। ਬਟ ਅਸੀਂ ਜਦੋਂ ਬਾਹਰ ਨਿਕਲੇ, ਅਸੀਂ ਦੇਖਿਆ ਕਿ ਉਹਨਾਂ ਨੇ ਜੋ ਪੇਪਰ ਦੇ ਉੱਪਰ ਮੈਜਿਸਟ੍ਰੇਟ ਇਨਕੁਆਇਰੀ ਲਿਖਿਆ ਹੋਇਆ ਸੀ। ਸੋ ਉਹ ਸਾਨੂੰ ਮਨਜ਼ੂਰ ਨਹੀਂ ਸੀ। ਮੈਜਿਸਟ੍ਰੇਟ ਤਾਂ ਇਹਨਾਂ ਦਾ ਫਿਰ ਉਹੀ ਹੋ ਗਿਆ ਕਿ ਆਪਦੇ ਪੱਖ ਦੇ ਲੋਕ ਹੀ ਹੋ ਗਏ। ਕੰਪਰੋਮਾਈਜ਼ ਵਾਲੀ ਕੋਈ ਗੱਲ ਨਹੀਂ ਹੈ। ਇਹ ਜੋ ਵੀ ਹੈ, ਇਹ ਸਭ ਅਫਵਾਹ ਹੈ। ਮੈਂ ਪਹਿਲੇ ਦਿਨ ਤੋਂ, ਇਸ ਇੰਸੀਡੈਂਸ ਤੋਂ ਬਾਅਦ ਮੈਂ ਲੜ ਹੀ ਰਹੀ ਹਾਂ ਸਿਰਫ, ਐਂਡ ਮੇਰਾ ਸਿਰਫ ਇੱਕੋ ਹੀ ਜੋ ਡਿਮਾਂਡ ਹੈ, ਇਹੀ ਹੈ ਕਿ ਮੈਨੂੰ ਇਨਸਾਫ ਚਾਹੀਦਾ, as in demand, as in ਮੈਨੂੰ ਅਰੈਸਟ ਚਾਹੀਦੇ ਹੈ ਸਾਰੇ ਦੇ ਸਾਰੇ ਬੰਦੇ ਜੋ ਵੀ ਇਨਵੋਲਵਡ ਹੈ, ਜੋ ਵੀ ਲੋਕ ਸੀਆਈਏ ਸਟਾਫ 2, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਸਭ ਨੂੰ। ਸੋ ਮੈਨੂੰ ਅਰੈਸਟ ਚਾਹੀਦੀ ਹੈ ਉਹਨਾਂ ਦੀ ਐਜ਼ ਸੂਨ ਐਜ਼ ਪੋਸੀਬਲ।
ਤੇ ਇੱਕ ਇਸ ਜਿਹੜਾ 11 ਤਰੀਕ ਦੇ ਲਈ ਜਥੇਬੰਦੀ ਵੱਲੋਂ ਔਰ ਤੁਹਾਡੇ ਪਰਿਵਾਰ ਦੇ ਵੱਲੋਂ ਇੱਕ ਪੋਸਟ ਸ਼ੇਅਰ ਕੀਤੀ ਜਾ ਰਹੀ ਹੈ ਕਿ 11 ਤਰੀਕ ਨੂੰ ਸ਼ਾਮ ਨੂੰ 4:30 ਵਜੇ ਰੋਸ ਮਾਰਚ ਹੈ, ਉਹ ਉਸ ਦੀ ਪਲਾਨਿੰਗ ਜਾਂ ਉਹ ਕੀ ਹੈ ਮੈਮ?
ਹਾਂਜੀ, ਅਸੀਂ, ਸਾਡੇ ਪਰਿਵਾਰ ਨੇ ਤੇ ਨਾਲ ਸਾਡੀ 31 ਮੈਂਬਰ ਜਥੇਬੰਦੀਆਂ ਜੋ ਕਮੇਟੀਆਂ ਸਾਡੇ ਨਾਲ ਇਨਸਾਫ ਲਈ ਲੜ ਰਹੀਆਂ from the very first day, ਅਸੀਂ ਸਭ ਨੇ ਮਿਲ ਕੇ ਕੋਲੈਬੋਰੇਟਿਵਲੀ ਡਿਸੀਜਨ ਲਿੱਤਾ ਹੈ ਕਿ ਅਸੀਂ ਗੋਨਿਆਣਾ ਮੰਡੀ ਦੇ ਵਿੱਚ ਇੱਕ ਰੋਸ ਮਾਰਚ ਰੱਖਿਆ 11 ਜੁਲਾਈ ਨੂੰ 4:30 ਵਜੇ ਅਤੇ ਅਸੀਂ ਸਭ ਇਕੱਠੇ ਹੋ ਰਹੇ ਹਾਂ ਧਰਮਸ਼ਾਲਾ ਗੋਨਿਆਣਾ ਵਿਖੇ ਹੀ।
ਪੰਚਾਇਤੀ ਧਰਮਸ਼ਾਲਾ।
ਐਗਜ਼ੈਕਟਲੀ, ਪੰਚਾਇਤੀ ਧਰਮਸ਼ਾਲਾ, ਗੋਨਿਆਣਾ ਮੰਡੀ। ਤੇ ਮੈਂ ਸਾਰੇ ਗੋਨਿਆਣਾ ਵਾਸੀਆਂ ਨੂੰ ਬੇਨਤੀ ਕਰਦੀ ਹਾਂ ਹੱਥ ਜੋੜ ਕੇ, ਤੁਸੀਂ ਲਾਸਟ ਟਾਈਮ ਜੋ ਅਸੀਂ ਗੋਨਿਆਣਾ ਬੰਦ ਤੁਸੀਂ ਕੀਤੀ ਸੀ, ਹੈ ਨਾ ਜੀ, ਉਹ ਹਰ ਕਿਸੇ ਨੇ ਸਹਿਯੋਗ ਦਿੱਤਾ ਸੀਗਾ। ਮੈਂ ਉਸ ਚੀਜ਼ ਦੀ ਰੀਅਲੀ ਥੈਂਕਫੁਲ ਹਾਂ, ਹੱਥ ਜੋੜ ਕੇ ਮੈਂ ਤੁਹਾਡੇ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਮੇਰੇ ਦੁੱਖ 'ਚ ਸ਼ਾਮਿਲ ਹੋਏ, ਤੁਸੀਂ ਮੇਰੇ ਇਨਸਾਫ ਦੀ ਲੜਾਈ 'ਚ ਯੋਗਦਾਨ ਦਿੱਤਾ। ਤਾਂ ਮੈਨੂੰ ਇਸ ਵਾਰ ਫੇਰ ਤੁਹਾਡੀ ਸਪੋਰਟ ਦੀ ਲੋੜ ਹੈ। ਆਹ 11 ਜੁਲਾਈ ਨੂੰ ਮੈਂ ਸਭ ਨੂੰ ਰਿਕੁਐਸਟ ਕਰਦੀ ਹਾਂ, ਮੇਰੇ ਵੀਰਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਬਜ਼ੁਰਗਾਂ ਨੂੰ, ਇਵਨ ਕਿ ਬੱਚਿਆਂ ਨੂੰ ਵੀ, ਕਿ ਤੁਸੀਂ ਪਲੀਜ਼ ਸਾਰੇ ਸਾਡੇ ਇਸ ਲੜਾਈ ਦੇ ਵਿੱਚ ਸ਼ਾਮਿਲ ਹੋ, ਸਾਡਾ ਸਹਿਯੋਗ ਦਿਓ, ਤਾਂ ਕਿ ਅਸੀਂ ਇਹ ਜਸਟਿਸ ਦੀ ਲੜਾਈ ਜੋ ਅਸੀਂ ਲੜ ਰਹੇ ਹਾਂ, ਅਸੀਂ ਉਸ ਚੀਜ਼ ਨੂੰ ਕੰਟੀਨਿਊ ਕਰ ਸਕੀਏ। ਕਿਉਂਕਿ ਤੁਹਾਡੀ ਇੱਕ ਪ੍ਰੈਜ਼ੈਂਸ, ਚਾਹੇ ਇੱਕ ਘਰ 'ਚੋਂ ਇੱਕ ਬੰਦਾ ਵੀ ਆਵੇ, ਉਹ ਪ੍ਰੈਜ਼ੈਂਸ ਬਹੁਤ ਮੈਟਰ ਕਰਦੀ ਹੈ, ਬਹੁਤ ਜ਼ਿਆਦਾ। ਕਿਉਂਕਿ ਇਹ ਜਿਹੜੀ ਸਰਕਾਰ ਸੁੱਤੀ ਪਈ ਹੈ, ਇਹਨਾਂ ਨੂੰ ਜਗਾਉਣਾ ਬਹੁਤ ਜ਼ਰੂਰੀ ਹੈ ਤੇ ਤੁਹਾਡੀ presence, seriously, it will matter a lot. ਕਾਲਾ ਰੰਗ ਕਿਉਂ? ਕਾਲਾ ਰੰਗ ਇਸ ਲਈ ਕਿ it's a symbol of anger, ਇੱਕ ਤੁਸੀਂ ਕਹਿ ਸਕਦੇ ਹੋ ਨਿਰਾਸ਼ਾ ਦਾ, ਰੋਸ ਦਾ ਪ੍ਰਤੀਕ ਹੈ ਕਾਲਾ ਰੰਗ। ਸੋ ਮੈਂ ਸਭ ਲੇਡੀਜ਼ ਨੂੰ ਤੇ ਜੈਂਟਸ ਨੂੰ, ਮੈਂ ਲੇਡੀਜ਼ ਨੂੰ ਕਹੂੰਗੀ ਕਿ ਤੁਸੀਂ ਕੋਈ ਵੀ ਬਲੈਕ ਕਲਰ ਦਾ ਸੂਟ ਜਾਂ ਚੁੰਨੀ ਜਾਂ ਕੁਝ ਵੀ ਇਦਾਂ ਦਾ ਬਲੈਕ ਕਲਰ ਨੂੰ ਸਿੰਬਲਾਈਜ਼ ਕਰਦੇ ਹੋਏ ਇਦਾਂ ਦਾ ਕੁਝ ਵੇਅਰ ਕਰੋ ਤੇ ਜੈਂਟਸ ਨੂੰ ਵੀ ਕਾਲਾ ਕੁੜਤਾ ਪਜਾਮਾ ਜਾਂ ਪਰਨਾ ਜਾਂ ਕਾਲੀ ਪੱਗ ਇਸ ਚੀਜ਼ ਨੂੰ ਤੁਸੀਂ ਪਾ ਕੇ ਆਪਾਂ ਇਸ ਚੀਜ਼ ਨੂੰ ਆਪਾਂ ਆਪਣਾ ਰੋਸ ਜੋ ਹੈ ਇੱਕ ਚਿੰਨ੍ਹ ਦਿਖਾ ਸਕੀਏ ਕਿ ਅਸੀਂ ਬਹੁਤ ਡਿਸਅਪੋਇੰਟਡ ਹਾਂ ਤੁਹਾਡੇ ਤੋਂ ਕਿ ਤੁਸੀਂ ਕੋਈ ਐਕਸ਼ਨ ਨਹੀਂ ਲੈ ਰਹੇ। ਸੋ ਮੈਂ ਆਹੀ ਬੇਨਤੀ ਕਰਦੀ ਹਾਂ ਸਭ ਨੂੰ, ਤੁਸੀਂ ਮੇਰਾ ਪਹਿਲਾਂ ਵੀ ਸਾਥ ਦਿੱਤਾ ਸੀ, ਮੈਨੂੰ ਵਿਸ਼ਵਾਸ ਹੈ ਕਿ ਇਸ ਵਾਰ ਵੀ ਤੁਸੀਂ ਮੇਰਾ ਸਾਥ ਦਿਓਗੇ। ਤਾਂ ਪਲੀਜ਼ ਤੁਹਾਡੀ ਇੱਕ ਆਵਾਜ਼ ਮੇਰੇ ਲਈ ਬਹੁਤ ਮਾਇਨੇ ਰੱਖਦੀ ਹੈ। ਪਲੀਜ਼ ਸਾਹਮਣੇ ਆਓ ਅਤੇ ਨਾਲ ਜੁੜੋ।